ਅੱਜ ਆਪਾਂ ਅੱਗੇ ਵੀਡੀਓ ਇੱਕ ਮੇਰੀ ਆਈ ਹੈ weight lose ਵਾਲੀਆਂ ਪਿੰਨੀਆਂ। ਜਿਹੜੀ ਅੱਜ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ, ਉਹ ਵੀ weight lose ਜਾਣੀ ਕਿ ਭਾਰ ਘਟਾਉਣ ਵਾਸਤੇ ਪੰਜੀਰੀ ਕਿਵੇਂ ਬਣਾਈ ਜਾਂਦੀ ਹੈ। ਭਾਰ ਘਟਾਉਣ ਵਾਲੀ ਪੰਜੀਰੀ ਤੇ ਸਾਡੀ ਨਸਾਂ ਦੀ ਬਲੋਕੇਜ ਖੋਲ੍ਹਣ ਵਾਲੀ ਪੰਜੀਰੀ, ਇਹ ਅੱਜ ਆਪਾਂ ਬਣਾਉਣੇ ਆ। ਤਾਂ ਸਬਸਕ੍ਰਾਈਬ ਜਿਹੜਾ ਕਰਨਾ ਹੈਗਾ ਉਹ ਬਹੁਤ ਜ਼ਰੂਰੀ ਹੈ। ਕੋਈ ਆਰਡਰ ਨਹੀਂ ਹੈ, ਕਿਉਂਕਿ ਇਹ ਆਪਣਾ ਆਪਸ ਦਾ ਮਸਲਾ। ਤੇ ਤੁਸੀਂ ਵੱਧ ਤੋਂ ਵੱਧ ਸਬਸਕ੍ਰਾਈਬ ਕਰੋਗੇ, ਸ਼ੇਅਰ ਕਰੋਗੇ, ਕਮੈਂਟ ਕਰੋਗੇ, ਲਾਈਕ ਕਰੋਗੇ ਤਾਂ ਮੈਂ ਬਹੁਤ ਜ਼ਿਆਦਾ ਐਕਸਾਈਟਿਡ ਹੋਊਂਗੀ, ਇਨਕਰੇਜਡ ਹੋਊਂਗੀ, ਹੈ ਨਾ, ਤੇ ਮੈਨੂੰ ਵੱਧ ਤੋਂ ਵੱਧ ਜਿਹੜਾ ਕਿ ਉਤਸ਼ਾਹਿਤ ਹੋਊਂਗੀ। ਤੇ ਇਹ ਜਿਹੜੀ ਵੀਡੀਓ ਆਪਾਂ ਅੱਜ ਦੀ ਬਣਾਉਣ ਲੱਗੇ ਹੈਗੇ ਆ, ਇਹਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਨੀ ਆ ਕਿ ਜੇ ਅਗਰ ਤੁਸੀਂ ਭਾਰ ਘਟਾਉਣਾ, ਇੱਕ ਤਾਂ ਇਹਨੂੰ ਤੁਸੀਂ ਖਾਲੀ ਪੇਟ ਨਹੀਂ ਲੈਣਾ, ਨੰਬਰ ਦੋ ਤੁਸੀਂ ਇਹਨੂੰ ਚਾਹ ਦੇ ਨਾਲ ਨਹੀਂ ਲੈਣਾ, ਰਾਈਟ? ਤਾਂ ਲੈਣਾ ਤਾਂ ਨਾਲ ਤੁਸੀਂ ਸਿਰਫ ਇੱਕ ਫਿੱਕੇ ਦੁੱਧ ਦਾ ਗਲਾਸ ਲੈ ਸਕਦੇ ਹੋ। ਸਵੇਰੇ ਨਿਰਣੇ ਕਾਲਜੇ ਉੱਠ ਕੇ ਤੁਸੀਂ ਦੋ ਗਲਾਸ ਪਾਣੀ ਪੀਣਾ, ਦੋ ਤੋਂ ਨਹੀਂ ਸਟਾਰਟ ਹੁੰਦਾ ਤਾਂ ਇੱਕ ਗਲਾਸ ਪਾਣੀ ਪੀਓ। ਤਾਂ ਇੱਕ ਗਲਾਸ ਪਾਣੀ ਪੀ ਕੇ ਤੁਸੀਂ ਥੋੜ੍ਹਾ ਵਾਕ ਕਰ ਲਓ ਪੰਜ ਸੱਤ ਮਿੰਟ, ਉਸ ਤੋਂ ਬਾਅਦ ਆਪਣਾ ਫਰੈਸ਼ ਹੋਵੋ, ਉਸ ਤੋਂ ਬਾਅਦ ਨੈਕਸਟ ਆਪਣਾ ਇੱਕ ਗਲਾਸ ਪਾਣੀ ਪੀਓ। ਫਿਰ ਉਸ ਤੋਂ ਬਾਅਦ ਤੁਸੀਂ ਆਪਣਾ ਜੋ ਵੀ ਤੁਹਾਡਾ ਨਹਾਉਣ ਦਾ ਜਾਂ ਨਹਾਉਣ ਦਾ ਰੂਟੀਨ ਹੈਗਾ, ਤੁਸੀਂ ਆਪਣਾ ਨਹਾ ਧੋ ਕੇ ਪੂਜਾ ਪਾਠ ਜੋ ਵੀ ਕਰਦੇ ਆ, ਗੁਰਦੁਆਰਾ ਸਾਹਿਬ ਜਾਂਦੇ ਜਾਂ ਕੋਈ ਜੋਬ ਕਰਦੇ, ਉਹਦੇ ਵਾਸਤੇ ਤੁਸੀਂ ਜਾਂਦੇ ਆ। ਤਾਂ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈਗਾ, ਗਿਆਰਾਂ ਵਜੇ ਸੈਲਡ ਲੈਣਾ। ਸੈਲਡ ਦੇ ਵਿੱਚ ਤੁਸੀਂ ਇੱਕ ਖੀਰਾ, ਅੱਧਾ ਪਿਆਜ਼, ਅੱਧਾ ਟਮਾਟਰ, ਅੱਧੀ ਸ਼ਿਮਲਾ ਮਿਰਚ ਤੇ ਹੋਰ ਤੁਸੀਂ ਜੋ ਕੁਛ ਵੀ ਪਾਉਣਾ ਚਾਹੁੰਦੇ ਆ ਇੱਦਾਂ ਦੀ ਵੈਜਿਸ, ਤਾਂ ਤੁਸੀਂ ਉਹਦੇ ਵਿੱਚ ਪਾ ਸਕਦੇ ਆ। ਤੇ ਢਾਈ ਵਜੇ ਜਦੋਂ ਤਿੰਨ ਵਜੇ ਭੁੱਖ ਲੱਗਣੀ ਆ, ਉਦੋਂ ਤੁਸੀਂ ਇੱਕ ਫਿੱਕਾ ਗਲਾਸ ਦੁੱਧ ਦਾ ਲੈਣਾ ਤੇ ਇੱਕ ਚਮਚ ਲੈਣੇ ਆ ਵੱਡੇ, ਚਾਰ ਚਮਚ ਲੈ ਕੇ ਜਾਂ ਇੱਕ ਛੋਟੀ ਜਿਹੀ ਕਟੋਰੀ ਆਪਦੀ ਮੈਜ਼ਰਮੈਂਟ ਕਰ ਲਓ, ਤਾਂ ਉਹ ਇੱਕ ਕਟੋਰੀ ਤੁਸੀਂ ਆਪਣੀ ਭਰ ਕੇ ਤੇ ਨਾਲ ਤੁਸੀਂ ਫਿੱਕਾ ਦੁੱਧ ਲੈਣਾ, ਠੀਕ ਆ। ਡੇਢ ਤੋਂ ਦੋ, ਦੋ ਤੋਂ ਤਿੰਨ ਦੇ ਵਿਚਕਾਰ ਤੁਸੀਂ ਇਹਨੂੰ ਲੈ ਲਿਆ, ਨਾਲ ਫਿੱਕਾ ਦੁੱਧ ਪੀ ਲਿਆ, that's all. ਤਾਂ ਈਵਨਿੰਗ ਦੇ ਵਿੱਚ ਜਦੋਂ ਤੁਹਾਨੂੰ ਭੁੱਖ ਲੱਗੂਗੀ, ਜਦੋਂ ਤੁਸੀਂ ਡਿਨਰ ਕਰਨਾ, ਤੁਸੀਂ ਉਹਦੇ ਵਿੱਚ ਇਕੱਲੀ ਆਪਣੀ ਸਬਜ਼ੀ ਖਾ ਸਕਦੇ ਹੋ, ਉਹਦੇ ਵਿੱਚ ਇੱਕ ਚਮਚਾ ਦੇਸੀ ਘਿਓ ਪਾ ਸਕਦੇ ਹੋ। ਅਗਰ ਤੁਹਾਨੂੰ ਰੋਟੀ ਖਾਧੇ ਬਿਨਾਂ ਨਹੀਂ ਨੀਂਦ ਆਉਂਦੀ ਤਾਂ ਇੱਕ ਵੱਡੀ ਕਟੋਰੀ ਸਬਜ਼ੀ ਦੀ ਭਰੋ, ਜਿਹੜੀ ਵੀ ਘਰੇ ਬਣੀ ਹੈ, ਕੋਈ ਸਪੈਸ਼ਲ ਨਹੀਂ ਹੈ, ਤਾਂ ਉਹਦੇ ਨਾਲ ਇੱਕ ਫੁਲਕਾ ਲੈ ਕੇ ਆਪਦਾ ਖਾਓ। ਇਸ ਤਰ੍ਹਾਂ ਤੁਸੀਂ ਇਹਨੂੰ ਆਪਣਾ ਖਾਣ ਦਾ ਰੂਟੀਨ ਬਣਾਉਣਾ। ਤੇ ਆਜੋ ਆਪਾਂ ਆਜੋ ਆਪਾਂ ਭਾਰ ਘਟਾਉਣ ਵਾਲੀ ਪੰਜੀਰੀ ਦੇਖੀਏ ਕਿਵੇਂ ਬਣਦੀ ਹੈ ਤੇ ਕੀ ਕੀ ਉਹਦੇ 'ਚ ਆਪਾਂ ਲੈਣਾ ਹੈਗਾ। ਤੇ ਇਹ ਭਾਰ ਨਹੀਂ ਇਕੱਲਾ ਘਟਾਉਂਦੀ, ਸਾਰੇ ਆਪਣੀ ਨਸਾਂ ਖੋਲ੍ਹਦੀ ਆ, ਜੋੜਾਂ ਦੇ ਦਰਦ ਦੂਰ ਕਰਦੀ ਆ, ਕਿਤੇ ਵੀ ਆਪਣੇ ਜਕੜਨ ਆ ਬਾਡੀ ਦੇ ਵਿੱਚ ਉਹਨੂੰ ਸਾਰੀ ਨੂੰ ਇਹ ਠੀਕ ਕਰਦੀ ਹੈਗੀ ਆ। ਤੇ ਬਾਕੀ ਜਿਵੇਂ ਮੈਂ ਦੱਸਿਆ, ਫੋਲੋ ਤੁਸੀਂ ਉੱਦਾਂ ਹੀ ਕਰਨਾ। ਤੇ ਆਹ ਦੇਖੋ ਆਪਾਂ ਇਹ ਇਲਾਇਚੀ ਹੈਗੀ ਹੈ ਜੀ, ਇਹ ਇਲਾਇਚੀ ਆਪਣੀ ਹੈਗੀ ਹੈ ਵੀਹ ਗ੍ਰਾਮ, ਪੱਚੀ ਸੌਰੀ, ਤੇ ਕਾਲੀ ਮਿਰਚ ਦਸ ਕੁ ਗ੍ਰਾਮ, ਤੇ ਅਖਰੋਟ ਹੈਗੇ ਆ ਇਹ ਅੱਧਾ ਕਿੱਲੋ।
ਪਾਈਆ ਕਾਜੂ, ਪਾਈਆ ਬਦਾਮ ਤੇ ਤਿੰਨ ਸੌ ਗ੍ਰਾਮ ਮਖਾਣੇ ਹੈਗੇ ਆ, ਇੱਕ ਕਿਲੋ ਆਟਾ ਤੇ ਇਹ ਆਪਣੇ ਕੋਲ ਸੁੰਢ ਰੱਖੀ ਹੋਈ ਹੈ ਜੀ ਇਹ ਸ਼ੀਸ਼ੀ ਵਾਲੀ। ਤੇ ਇਹਦੇ ਵਿੱਚੋਂ ਆਪਾਂ ਜਦੋਂ ਆਪਾਂ ਰੈਡੀ ਹੋਊਗੀ ਸਮਾਨ ਤੇ ਸੁੰਢ ਵਿੱਚ ਪਾਵਾਂਗੇ। ਤੇ ਇਹ ਮੇਰੇ ਕੋਲ ਡੇਢ ਕਿਲੋ ਘਿਓ ਪਿਆ, ਜਿੰਨਾ ਵਰਤਿਆ ਗਿਆ ਉਨਾ ਪਾਉਂਗੀ। ਇਹ ਦੇਸੀ ਖੰਡ ਰੱਖੀ ਆ, ਇਹਨੂੰ ਮੈਂ ਉਦੋਂ ਖੋਲੂੰਗੀ ਜਦੋਂ ਵਿੱਚ ਮਿਕਸ ਕਰਨਾ। ਤੇ ਇਹ ਆਪਣੇ ਕੋਲੇ ਦੋ ਸੌ ਗ੍ਰਾਮ ਸੌਗੀ ਆ ਤੇ ਇਹ ਆਪਣੇ ਕੋਲੇ ਪੰਜਾਹ ਗ੍ਰਾਮ ਹੈਗੀ ਆ ਕਮਰਕਸ, ਸੌ ਗ੍ਰਾਮ ਹੈਗੀ ਇਹ, ਦੋ ਸੌ ਗ੍ਰਾਮ ਆਪਣੇ ਕੋਲੇ ਖਸਖਸ ਹੈਗੀ ਆ ਤੇ ਵੀਹ ਗ੍ਰਾਮ ਆਪਣੇ ਕੋਲੇ ਇਹ ਅਜਵੈਣ ਹੈਗੀ ਆ ਤੇ ਇਹ ਕਮਰਕਸ ਹੈਗੀ ਪੰਜਾਹ ਗ੍ਰਾਮ ਤੇ ਇਹ ਮਗਜ਼ ਹੈਗੇ ਆ ਮੇਰੇ ਕੋਲੇ ਸੌ ਗ੍ਰਾਮ। ਇਹ ਪੰਜ ਤਰ੍ਹਾਂ ਦੇ ਮਗਜ਼ ਮਿਕਸ ਹੋਏ ਵੇ ਆ, ਖੀਰੇ ਦੇ ਜ਼ਿਆਦਾ ਇਹਦੇ ਵਿੱਚ। ਤਾਂ ਆਜੋ ਆਪਾਂ ਇਹਨੂੰ ਬਣਾਈਏ, ਰੈਡੀ ਕਰੀਏ। ਦੇਖੋ, ਘਿਓ ਹੋ ਗਿਆ ਆਪਣਾ ਗਰਮ, ਤਾਂ ਹੁਣ ਆਪਾਂ ਪਾਵਾਂਗੇ ਇਹਦੇ 'ਚ ਅਖਰੋਟ। ਇਹ ਜਿਹੜੇ ਪੰਜੀਰੀ ਦੇ ਵਿੱਚ ਆਪਾਂ ਡਰਾਈ ਫਰੂਟ ਹੈਗਾ, ਉਹ ਘਿਓ ਦੇ ਵਿੱਚ ਰੋਸਟ ਕਰਕੇ ਪਾਉਣਾ। ਤੁਸੀਂ ਲਾਸਟ ਵੀਡੀਓ ਦੇ ਵਿੱਚ ਦੇਖਿਆ ਸੀ, ਪਿੰਨੀਆਂ ਦੇ ਵਿੱਚ ਆਪਾਂ ਰੋਸਟ ਡਰਾਈ ਕੀਤਾ ਸੀ, ਇਹਦੇ 'ਚ ਆਪਾਂ ਘਿਓ 'ਚ ਕਰਨਾ, ਇਹਨੂੰ ਡਰਾਈ ਨਹੀਂ ਕਰਨਾ ਹੈਗਾ, ਕਿਉਂਕਿ ਇਹ ਪੰਜੀਰੀ ਹੈ ਤੇ ਉਹ ਪਿੰਨੀਆਂ। ਉਹ ਹੋਰ ਰੈਸਪੀ ਸੀ, ਇਹ ਹੋਰ ਰੈਸਪੀ ਹੈਗੀ। ਲਓ, ਆਪਣੇ ਅਖਰੋਟ ਆ ਜਿਹੜੇ ਦੇਖੋ ਚਟਕਣ ਲੱਗ ਗਏ ਆ ਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਭਾਂਡੇ ਦੇ ਵਿੱਚ ਕੱਢ ਲਓ। ਕਾਜੂ ਆਪਣੇ ਰੈਡੀ ਆ, ਇਹਨੂੰ ਵੀ ਆਪਾਂ ਇਸ ਤਰ੍ਹਾਂ ਕਰਕੇ ਹੋਰ ਕਿਸੇ ਭਾਂਡੇ ਦੇ ਵਿੱਚ। ਲਓ, ਹੁਣ ਪਾਵਾਂਗੇ ਆਪਾਂ ਬਦਾਮ। ਕੱਲੀ ਕੱਲੀ ਚੀਜ਼ ਤੁਹਾਨੂੰ ਇਸ ਕਰਕੇ ਦਿਖਾ ਰਹੀ ਹਾਂ ਰੋਸਟ ਕਰਨੀ, ਤੇ ਤੁਹਾਨੂੰ ਇਹ ਨਾ ਲੱਗੇ ਵੀ ਆਪਾਂ ਕੋਈ ਚੀਜ਼ ਵਿੱਚ ਕੱਚੀ ਪਾਤੀ ਆ। ਤੇ ਬਦਾਮ ਆਪਾਂ ਉਦੋਂ ਤੱਕ ਰੋਸਟ ਕਰਨੇ ਆ ਜਿੰਨੀ ਦੇਰ ਤੱਕ ਇਹਨਾਂ ਦੀ ਚਟਕਣ ਦੀ ਆਵਾਜ਼ ਨਹੀਂ ਆਉਂਦੀ। ਦੇਖੋ, ਬਦਾਮਾਂ ਦੇ ਆਪਣੀ ਚਟਕਣ ਦੀ ਆਵਾਜ਼ ਆ ਗਈ ਹੈ, ਤਾਂ ਹੁਣ ਆਪਾਂ ਇਹਨੂੰ ਅਲੱਗ ਤੋਂ ਭਾਂਡੇ 'ਚ ਕੱਢਦੇ ਹਾਂ। ਇਹਨੂੰ ਵੀ ਆਪਾਂ ਰੋਸਟ ਕਰਾਂਗੇ। ਕਿਉਂਕਿ ਇਹ ਚੀਜ਼ ਕੱਚੀ ਨਹੀਂ ਹੋਣੀ ਚਾਹੀਦੀ, ਇਹ ਪੱਕੀ ਹੋਣੀ ਚਾਹੀਦੀ ਹੈ। ਦੇਖੋ ਕਿੰਨੀ ਵਧੀਆ ਬਣ ਗਈ, ਗਰਮ ਘਿਓ ਦੇ ਵਿੱਚ ਹੀ ਬਣ ਗਈ ਬਿਨਾਂ ਸੇਕ ਤੋਂ। ਤੇ ਇਹਦੇ ਵਿੱਚ ਹੀ ਆਪਾਂ ਖਸਖਸ, ਕਮਰ ਕਸ, ਦੂਜੀ ਗੂੰਦ ਪਾਵਾਂਗੇ, ਕਿਉਂਕਿ ਖਸਖਸ ਦਾ ਨਾਂ ਤਾਂ ਆ ਗਿਆ ਕਿਉਂਕਿ ਖਸਖਸ ਮੇਰੇ ਕੋਲ ਹੀ ਪਈ ਸੀ। ਇਹ ਘਿਓ ਜ਼ਿਆਦਾ ਗਰਮ ਸੀਗਾ, ਇਹਨੂੰ ਉੱਪਰ ਗੈਸ ਤੇ ਰੱਖਣ ਦੀ ਜ਼ਰੂਰਤ ਹੀ ਨਹੀਂ ਪਈ। ਲਓ ਜੀ, ਇਹ ਹੈਗੀ ਆਪਣੀ ਅਜਵੈਣ, ਤੇ ਇਹਨੂੰ ਆਪਾਂ ਡਰਾਈ ਰੋਸਟ ਕਰਾਂਗੇ। ਡਰਾਈ ਰੋਸਟ ਨਹੀਂ, ਘਿਓ ਲੱਗਾ ਹੋਇਆ ਵਿੱਚ ਬਹੁਤ ਜ਼ਿਆਦਾ, ਬਸ ਇਹਨੂੰ ਥੋੜ੍ਹਾ ਜਿਹਾ ਆਪਾਂ ਕਰਾਂਗੇ।
ਇਹ ਪਾਤੀ ਜੀ ਆਪਾਂ ਖਸਖਸ। ਵੈਸੇ ਤਾਂ ਖਸਖਸ ਨੂੰ ਆਪਾਂ ਆਟਾ ਜਦੋਂ ਆਪਣਾ ਗਰਮ ਹੋ ਗਿਆ ਉਦੋਂ ਵੀ ਵਿੱਚ ਸਿੱਟ ਸਕਦੇ ਹਾਂ, ਪਰ ਇਹਨੂੰ ਤੁਸੀਂ ਐਕਸਟਰਾ ਇਦਾਂ ਰੋਸਟ ਕਰ ਲਓਗੇ ਤਾਂ ਜ਼ਿਆਦਾ ਵਧੀਆ। ਚੱਕਰ ਨਹੀਂ। ਇਸ ਦੀ ਚਟਕਣੇ ਦੀ ਆਵਾਜ਼ ਆ ਗਈ ਤੇ ਨਾਲੇ ਦੇਖੋ ਪਾਏ ਕਿੰਨੇ ਸੀ ਆਪਾਂ ਤੇ ਬਣ ਕਿੰਨੇ ਗਏ ਆ ਫੁੱਲ ਕੇ ਦੇਖੋ। ਤੇ ਨਾਲੇ ਤੁਸੀਂ ਪੰਜੀਰੀ ਨੂੰ ਭਲਾ ਛੇ ਮਹੀਨੇ ਰੱਖੀ ਰੱਖੋ, ਖਰਾਬ ਨਹੀਂ ਹੋਊਗੀ, ਕਿਉਂਕਿ ਸਾਰਾ ਡਰਾਈ ਫਰੂਟ ਫਰੂਟ ਆ ਜਿਹੜਾ ਆਪਾਂ ਘਿਓ ਦੇ ਵਿੱਚ ਰੋਸਟ ਕੀਤਾ ਤੇ ਬਦਾਮ ਜਾਂ ਇਹ ਇਹਨਾਂ ਚੀਜ਼ਾਂ ਦੇ ਵਿੱਚ ਆਲਰੇਡੀ ਓਇਲ ਬਹੁਤ ਹੁੰਦਾ ਘਿਓ, ਤੇ ਇਹਨਾਂ ਨੂੰ ਕੋਈ ਲੋੜ ਨਹੀਂ ਆ। ਦੇਖੋ ਕਿੰਨੇ ਆ ਗ੍ਰੀਨ ਇਲਾਇਚੀ ਕੁੱਟ ਲਈ ਸੀ ਜੀ ਤੇ ਆਹ ਕਾਲੀ ਮਿਰਚ। ਇਦਾਂ ਹੀ ਕਰਨੀ ਆਪਾਂ ਇਹਨੂੰ, ਜਮਾਂ ਮੀਨ ਗ੍ਰਾਈਂਡ ਨਹੀਂ ਕਰਨਾ ਹੈਗਾ। ਤੇ ਇਸ ਇਹਨੂੰ ਆਪਾਂ ਅਲੱਗ ਤੋਂ ਵਿੱਚ ਪਾ ਦਾਂਗੇ। ਗਰਮ ਘਿਓ ਗਰਮ ਹੋ ਗਿਆ ਤਾਂ ਹੁਣ ਆਪਾਂ ਇਹਦੇ 'ਚ ਮਖਾਣੇ ਪਾਈਏ ਰੋਸਟ ਕਰਨਾ। ਲੋ ਆਪਣੇ ਮਖਾਣੇ ਵੀ ਆ ਜਿਹੜੇ ਉਹ ਕਰੰਚੀ ਹੋ ਗਏ ਪੂਰੇ ਵਧੀਆ, ਦੇਖੋ ਰੋਸਟ ਹੋ ਗਏ। ਤੇ ਇਹਨੂੰ ਆਪਾਂ ਹੁਣ ਇਹਨਾਂ ਨੂੰ ਵੀ ਉਦਾਂ ਹੀ ਕੁੱਟਾਂਗੇ ਆਪਾਂ, ਗ੍ਰਾਈਂਡ ਨਹੀਂ ਕਰਨੇ। ਆਹ ਦੇਖੋ ਆਪਾਂ ਸੌਗੀ ਪਾਈਏ। ਆਪਾਂ ਕੱਚੀ ਨਹੀਂ ਪਾਉਣੀ, ਬਸ ਤੁਸੀਂ ਇਹ ਦੇਖਣਾ। ਤੇ ਪੰਜੀਰੀ ਆਪਣੀ ਭਲਾ ਤੁਸੀਂ ਸਾਲ ਰੱਖੀ ਰੱਖੋ, ਕੁਛ ਵੀ ਨਹੀਂ ਹੁੰਦਾ ਉਹਨੂੰ। ਦੇਖੋ ਸੌਗੀ ਆਪਣੀ, ਲਓ ਜੀ ਪੂਰੀ ਫੁੱਲ ਗਈ ਕਿ ਨਾ। ਡੇਲੇ ਦੇਖੇ ਕਿਸੇ ਨੇ? ਡੇਲੇ ਕਰੀਰਾਂ ਨੂੰ ਲੱਗਦੇ ਆ ਤੇ ਡੇਲਿਆਂ ਵਰਗੀ ਹੋ ਗਈ। ਤਾਂ ਹੁਣ ਇਹਨੂੰ ਆਪਾਂ ਕੱਢਦੇ ਹਾਂ ਜੀ। ਸਾਰਾ ਕੁਝ ਆਪਣਾ ਹੋ ਗਿਆ ਰੈਡੀ। ਤੇ ਆਹ ਦੇਖੋ ਸਾਰਾ ਕੁਝ ਕੁੱਟ ਕੇ ਸਾਰਾ ਕੁਝ ਪਰਾਤ ਚ ਪਾ ਲਿਆ, ਸਾਰਾ ਸਮਾਨ ਮਿਕਸ ਕਰਕੇ ਹੁਣ ਆਪਾਂ ਆ ਲਾਸਟ ਤੇ ਆਵਾਂਗੇ ਆਟਾ ਜਿਹੜਾ ਮੇਨ ਚੀਜ਼ ਆ, ਇਹ 'ਚ ਆਪਾਂ ਹੁਣ ਘਿਓ ਪਾ ਦਿੰਦੇ ਹਾਂ। ਘਿਓ ਦੇਖੋ ਆਪਣਾ ਗਰਮ ਹੋ ਗਿਆ, ਇਹਨੂੰ ਜ਼ਿਆਦਾ ਆਪਾਂ ਬੋਇਲ ਨਹੀਂ ਕਰਨਾ ਹੈਗਾ। ਤੇ ਜਿਹੜਾ ਆਟਾ ਹੈਗਾ ਇੰਨੇ ਕੁ ਗਰਮ ਘਿਓ ਦੇ ਵਿੱਚ ਪਾਉਣਾ। ਜੇ ਇਹਨੂੰ ਆਪਾਂ ਜ਼ਿਆਦਾ ਗਰਮ ਕਰਾਂਗੇ ਤਾਂ ਆਟਾ ਆਪਣਾ ਸੜ ਸਕਦਾ ਹੈਗਾ। ਤੇ ਇਹਨੂੰ ਆਪਾਂ ਭੁੰਨਣਾ ਵੀ ਮੀਡੀਅਮ ਫਲੇਮ ਦੇ ਉੱਤੇ ਹੀ ਆ, ਹਾਈ ਫਲੇਮ ਨਹੀਂ ਕਰਨੀ। ਇਹ ਇੱਕ ਕਿਲੋ ਆਟਾ ਪਾ ਲਿਆ। ਲਓ ਜੀ ਆਟਾ ਹੋ ਗਿਆ ਆਪਣਾ ਗੋਲਡਨ ਬਰਾਊਨ ਬਿਲਕੁਲ, ਦੇਖੋ ਬਹੁਤ ਹੀ ਜ਼ਿਆਦਾ ਵਧੀਆ। ਤੇ ਘਿਓ ਸਾਰਾ ਛੱਡਤਾ ਆਟੇ ਨੇ, ਕਿੱਥੇ ਖੁਰਚਣਾ ਨਹੀਂ ਸੀ ਵੱਜਦਾ ਇਹਦੇ ਵਿੱਚ, ਤੇ ਕਿੱਥੇ ਦੇਖੋ ਹੁਣ ਐਂ ਲੱਗਦਾ ਜਿਵੇਂ ਪਾਣੀ 'ਚ ਖੁਰਚਣਾ ਮਾਰੀ ਜਾਂਦੀ ਹੈ। ਐਦਾਂ ਘਿਓ ਛਡਾਉਣਾ ਤੁਸੀਂ। ਆਪਾਂ ਸੁੰਡ ਪਾਵਾਂਗੇ ਇਹਦੇ 'ਚ, ਸੁੰਡ ਪਾ ਕੇ ਤੇ ਇਹਨੂੰ ਆਪਾਂ ਮਿਕਸ ਕਰਾਂਗੇ ਵਿੱਚ ਇਹਦੇ, ਤਾਂ ਕਿ ਆਟੇ ਦੇ ਵਿੱਚ ਇਹ ਆਪਦਾ ਵਧੀਆ ਪੱਕ ਜਾਵੇ ਤਰੀਕੇ ਨਾਲ। ਤੇ ਗੋਂਦ ਜਿਹੜੀ ਆਪਾਂ ਭੁੰਨ ਕੇ ਰੱਖੀ ਸੀਗੀ, ਇਹਨੂੰ ਵੀ ਆਪਾਂ ਵਿੱਚ ਆਟੇ ਦੇ ਅਬਜ਼ੌਰਬ ਹੋਣ ਦੇਵਾਂਗੇ। ਆਹ ਦੇਖੋ, ਜਿਹੜੀ ਆਪਾਂ ਖਸਖਸ ਰੋਸਟ ਕਰਕੇ ਰੱਖੀ ਸੀ, ਉਹ ਖਸਖਸ ਸੀ ਤੇ ਇਹ ਜਮੈਣ ਹੋ ਗਿਆ। ਆਹ ਸਾਰਾ ਠੰਡਾ ਆਟਾ ਜਿੰਨਾ ਆਪਾਂ ਬਣਾਇਆ, ਤੇ ਹੁਣ ਆਪਾਂ ਆਹ ਚੀਜ਼ਾਂ ਪਾਉਣੇ ਆ ਸਾਰੀਆਂ, ਜਿੰਨੀਆਂ ਕੁ ਆਪਾਂ ਇਹ ਆਹ ਅਖਰੋਟ, ਬਦਾਮ, ਕਾਜੂ, ਮਖਾਣੇ ਤੇ ਇਹ ਜਿੰਨੀਆਂ ਚੀਜ਼ਾਂ ਰੋਸਟ ਕੀਤੀਆਂ, ਇਹਨਾਂ ਨੂੰ ਆਪਾਂ ਦਰੜ ਫਰੜ ਕਰ ਲਿਆ। ਤਾਂ ਹੁਣ ਆਪਾਂ ਇਹਨਾਂ ਨੂੰ ਇਹਦੇ ਵਿੱਚ ਮਿਕਸ ਕਰਾਂਗੇ ਥੋੜ੍ਹਾ ਥੋੜ੍ਹਾ ਕਰਕੇ ਇੱਦਾਂ। ਇਹ ਆਪਾਂ ਸਾਰਾ ਇਹਦੇ ਵਿੱਚ ਪਾ ਦੇਣਾ। ਕੁਛ ਚੀਜ਼ਾਂ ਆਪਾਂ ਪਹਿਲਾਂ ਪਾ ਲਈਆਂ ਜਦੋਂ ਆਟਾ ਆਪਣਾ ਆਟਾ ਭੁੱਜ ਗਿਆ ਸੀਗਾ। ਹੁਣ ਆਪਣਾ ਆਟਾ ਠੰਡਾ ਹੋ ਗਿਆ, ਤਾਂ ਹੁਣ ਇਹ ਚੀਜ਼ਾਂ ਆਪਾਂ ਹੁਣ ਪਾਉਣਾ। ਚੰਗੀ ਤਰ੍ਹਾਂ ਲਾਹ ਕੇ ਪਾ ਲਿਓ, ਲੱਗਾ ਨਾ ਰਹਿ ਜਾਏ, ਮਟੀਰੀਅਲ ਬਹੁਤ ਮਹਿੰਗਾ। ਇਹਨੂੰ ਆਪਾਂ ਚੰਗੀ ਤਰ੍ਹਾਂ ਕੀ ਕਰਾਂਗੇ, ਵਿੱਚ ਇੱਦਾਂ ਮਿਕਸ ਕਰ ਲਵਾਂਗੇ ਸਾਰੇ ਨੂੰ। ਲਓ ਜੀ, ਵੈਸੇ ਮਿਕਸ ਹਲੇ ਕਰੀ ਜਾ ਰਹੇ ਹਾਂ ਆਪਾਂ ਇਹਨੂੰ। ਤਾਂ ਹੁਣ ਆਪਾਂ ਇਹਦੇ ਵਿੱਚ ਸੌਗੀ ਐਡ ਕਰਾਂਗੇ। ਆਹ ਜਿਹੜੀ ਆਪਾਂ ਸੌਗੀ ਸੀ ਨਾ ਰੱਖੀ ਸੀਗੀ ਰੋਸਟ ਕਰਕੇ, ਤਾਂ ਇਹਨੂੰ ਆਪਾਂ ਵਿੱਚ ਐਡ ਕਰ ਦਾਂਗੇ, ਕਿਉਂਕਿ ਆਟੇ ਦੇ ਵਿੱਚ ਜਿਹੜੀ ਹੈਗੀ ਇਹ ਹੋ ਜਾਊਗੀ। ਇਹਦਾ ਵੀ ਮਿਕਸ ਹੋਣਾ ਬਹੁਤ ਜ਼ਰੂਰੀ ਹੈ ਆਟੇ ਦੇ ਵਿੱਚ। ਅਤੇ ਇੱਕ ਜਿਹੜੀ ਸੀਕਰੇਟ ਚੀਜ਼ ਹੈ, ਉਹ ਤੁਹਾਨੂੰ ਮੈਂ ਐਂਡ 'ਤੇ ਦੱਸੂੰਗੀ ਵੀ ਇਹਦੇ ਵਿੱਚ ਇੱਕ ਸੀਕਰੇਟ ਚੀਜ਼ ਕਿਹੜੀ ਪਾਉਣੀ ਆਪਾਂ, ਅਤੇ ਐਂਡ ਤੱਕ ਬਣੇ ਰਹਿਣਾ ਤੁਸੀਂ। ਹੁਣ ਇਹਨੂੰ ਆਪਾਂ ਹਿਲਾ ਕੇ ਨਾ ਠੰਡਾ ਕਰਾਂਗੇ। ਅਤੇ ਆਹ ਜਿਹੜੇ ਆਪਣੇ ਮਗਜ਼ ਸੀਗੇ, ਇਹ ਪਾਵਾਂਗੇ ਆਪਾਂ ਸਾਰੇ ਇੱਦਾਂ ਕਰਕੇ। ਹੁਣ ਇਹ ਸਾਰੇ ਮਗਜ਼ ਆ ਜਿਹੜੇ ਆਪਾਂ ਇਹਦੇ ਵਿੱਚ ਮਿਕਸ ਕਰਾਂਗੇ ਇੱਦਾਂ। ਇਹਨੂੰ ਆਪਾਂ ਹੁਣ ਇੱਕ ਹੋਰ ਭਾਂਡੇ ਦੇ ਵਿੱਚ ਵੱਡੇ 'ਚ ਸ਼ਿਫਟ ਕਰਦੇ ਹਾਂ, ਪਰਾਤ ਦੇ ਵਿੱਚ ਕਰ ਲਿਆ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਇੱਕ ਕਿਲੋ ਇਹ ਜਿਹੜੀ ਦੇਸੀ ਖੰਡ ਲਈ ਆ, ਬੂਰਾ ਖੰਡ ਵੀ ਕਹਿੰਦੇ ਜਿਹਨੂੰ, ਹੁਣ ਆਪਾਂ ਉਹ ਇਹਦੇ 'ਚ ਮਿਕਸ ਕਰਾਂਗੇ, ਥੋੜ੍ਹੀ ਥੋੜ੍ਹੀ ਕਰਕੇ ਕਰਾਂਗੇ, ਠੀਕ ਹੈ। ਪਹਿਲਾਂ ਆਪਾਂ ਇੰਨੀ ਕੁ ਪਾਉਣੀ ਆ, ਫਿਰ ਇਹਨੂੰ ਆਪਾਂ ਇਹਦੇ 'ਚ ਮਿਕਸ ਕਰਦੇ ਹਾਂ ਇੱਦਾਂ ਕਰਕੇ ਨਾ ਟੱਕ ਦੇ ਦੇ ਕੇ, ਤਾਂ ਕਿ ਇਹਦੇ ਵਿੱਚ ਸਾਰੀ ਥੱਲੇ ਤੱਕ ਖੰਡ ਜਿਹੜੀ ਆਪਣੀ ਚਲੀ ਜਾਵੇ, ਡੁੱਲੇ ਨਾ। ਇਹਨੂੰ ਪਹਿਲਾਂ ਸਾਰੀ ਨੂੰ ਐਂ ਇਹਦੇ ਉੱਤੇ ਵਿਛਾ ਲੈਣਾ ਹੈਗਾ। ਜਿਹੜੀ ਇਹ ਬਚੀ ਖੰਡ ਹੈਗੀ ਆ, ਉਹ ਵੀ ਆਪਾਂ ਸਾਰੀ ਪਾ ਦਾਂਗੇ।
ਚੀਨੀ ਆਪਣੀ ਹੋ ਗਈ ਮਿਕਸ। ਹੁਣ ਆਪਣਾ ਵਾਰੀ ਹੈ ਟੌਪ ਸੀਕ੍ਰੇਟ। ਆਹ ਦੇਖੋ ਆਪਣੀ ਟੌਪ ਸੀਕ੍ਰੇਟ, ਜਿਹੜਾ ਤੁਹਾਨੂੰ ਕਿਹਾ ਸੀ ਕਿ ਐਂਡ ਤੱਕ ਬਣੇ ਰਹੋ। ਇਹ ਹੈ ਜੀ ਕਾਲੀ ਮਿਰਚ, ਜਿਹੜੀ ਆਪਾਂ ਇਹਨੂੰ ਹੱਥ ਨਾਲ ਕੁੱਟਿਆ, ਤੇ ਇਹ ਹੈ ਆਪਣਾ ਇਲਾਇਚੀ ਪਾਊਡਰ। ਤਾਂ ਪਹਿਲਾਂ ਆਪਾਂ ਇਹਦੇ ਵਿੱਚ ਕਾਲੀ ਮਿਰਚ ਕਰਾਂਗੇ ਐਡ, ਤੇ ਨਾਲ ਹੀ ਆਪਾਂ ਇਲਾਇਚੀ ਪਾਊਡਰ ਪਾ ਦਾਂਗੇ। ਇਹ ਬਿਲਕੁਲ ਠੰਡਾ ਕਰਕੇ ਜਦੋਂ ਆਪਣਾ ਸਾਰਾ ਮਟੀਰੀਅਲ ਮਿਕਸ ਹੋ ਜਾਵੇ ਤਾਂ ਫੇਰ ਆਪਾਂ ਕਰਨਾ ਇਹਨੂੰ ਇਹਦੇ ਵਿੱਚ ਮਿਕਸ। ਲਓ ਜੀ ਫਰੈਂਡਸ, ਆਪਣੀ ਪੰਜੀਰੀ ਬਣ ਕੇ ਬਿਲਕੁਲ ਰੈਡੀ ਆ ਔਰ ਠੰਡੀ ਵੀ ਹੋ ਗਈ ਆ, ਤਾਂ ਬਹੁਤ ਹੀ ਵਧੀਆ ਬਣੀ ਆ। ਤੇ ਮੈਨੂੰ ਉਮੀਦ ਹੈ ਕਿ ਤੁਸੀਂ ਆਪਣਾ ਭਾਰ ਵੀ ਘਟਾਓਗੇ ਤੇ ਪੰਜੀਰੀ ਬਣਾ ਕੇ ਖੁਦ ਐਕਸਪੀਰੀਅੰਸ ਵੀ ਸ਼ੇਅਰ ਕਰੋਗੇ ਲੋਕਾਂ ਨਾਲ। ਤੇ ਵੀਡੀਓ ਦੇ ਐਂਡ ਤੱਕ ਬਣੇ ਰਿਹਾ ਕਰੋ, ਵਿੱਚ ਵਿਚਾਲੇ ਵੀਡੀਓ ਨਾ ਛੱਡਿਆ ਕਰੋ, ਤਾਂ ਕਿ ਐਂਡ ਤੱਕ ਫਿਰ ਆਪਾਂ ਨੂੰ ਵਧੀਆ ਪਤਾ ਲੱਗਦਾ ਵੀ ਆਪਾਂ ਚੀਜ਼ ਕਿੱਦਾਂ ਬਣਾਈ ਆ। ਤੇ ਕੱਟ ਕੱਟ ਕੇ ਵੀ ਨਾ ਦੇਖਿਆ ਕਰੋ ਪਲੀਜ਼, ਪੂਰੀ ਵੀਡੀਓ ਦੇਖਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰਨ ਦੀ ਕੋਸ਼ਿਸ਼ ਕਰੋ ਤੇ ਲਾਈਕ, ਕਮੈਂਟ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਆਜੋ ਫਿਰ ਤੁਹਾਨੂੰ ਆਪਾਂ ਖਾ ਕੇ ਦੱਸੀਏ ਕਿ ਟੇਸਟ ਕਿੱਦਾਂ ਦਾ ਬਣਿਆ। ਬਾ ਕਮਾਲ। ਤੁਸੀਂ ਵੀ ਪਲੀਜ਼ ਟਰਾਈ ਕਰੋ। Thank you so much, all the best, God bless you.